ਡੇਅਰੀ ਫਾਰਮਿੰਗ ਵਿੱਚ ਤੁਹਾਡਾ ਸਵਾਗਤ ਹੈ ਜੀ। ਆਪਾਂ ਅੱਜ ਪਹੁੰਚੇ ਹਾਂ ਜੀ ਪਸ਼ੂ ਮੰਡੀ। ਇੱਥੇ ਦਿਖਾਵਾਂਗੇ ਆਪਾਂ ਤੁਹਾਨੂੰ ਬਹੁਤ ਹੀ ਟੌਪ ਦੀਆਂ ਮੱਝਾਂ ਤੇ ਝੋਟੀਆਂ ਤੇ ਉਹਨਾਂ ਬਾਰੇ ਦਵਾਂਗੇ ਜਾਣਕਾਰੀ ਤੇ ਉਹਨਾਂ ਦੇ ਭਾਅ ਬਾਰੇ ਪੂਰੀ ਜਾਣਕਾਰੀ। ਤੇ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਚੈਨਲ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਮੇਰਾ ਵੀਰ। ਇੱਦਾਂ ਦੇ ਵੀਡੀਓ ਆਪਾਂ ਤੁਹਾਡੇ ਤੱਕ ਲੈ ਕੇ ਆਉਂਦੇ ਰਹਾਂਗੇ ਤੇ ਚੈਨਲ ਨੂੰ ਵੱਧ ਤੋਂ ਵੱਧ WhatsApp ਗਰੁੱਪਾਂ ਵਿੱਚ ਸ਼ੇਅਰ ਜ਼ਰੂਰ ਕਰਿਆ ਕਰੋ ਮੇਰਾ ਵੀਰ। ਤੇ ਆਜੋ ਮੇਰਾ ਵੀਰ, ਆਪਾਂ ਤੁਹਾਨੂੰ ਦਿਖਾਉਂਦੇ ਹਾਂ ਅੱਗੇ ਬਹੁਤ ਹੀ ਟੌਪ ਕਲਾਸ ਦੀ ਮੋਹਰਾ ਝੋਟੀ, ਬਹੁਤ ਹੀ ਟੌਪ ਕੁਆਲਿਟੀ ਦੀ ਮੋਹਰਾ ਮੱਝ। ਇਹਦੇ ਬਾਰੇ ਲਵਾਂਗੇ ਬਾਈ ਕੋਲੋਂ ਜਾਣਕਾਰੀ। ਬਾਕੀ ਚੈੱਕ ਕਰੋ, ਅਟਰ ਕੁਆਲਿਟੀ ਬਹੁਤ ਚੰਗੀ ਹੈ ਬਾਈ ਜੀ ਤੇ ਥਣਾਂ ਵਿੱਚ ਪ੍ਰੋਪਰ ਗੈਪ ਹੈ ਤੇ ਨਿਖੜਵਾ ਥਣ ਹੈ ਪੂਰਾ।
80,000 ਦੀ।
ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਹਾਲ ਹੈ ਵੀਰੇ?
ਵਧੀਆ ਬਾਈ, ਤੁਸੀਂ ਦੱਸੋ?
ਕੀ ਨਾਮ ਹੈ ਵੀਰੇ ਆਪਣਾ ਜੀ?
ਤਰਨਦੀਪ ਸਿੰਘ ਬਾਈ।
ਅੱਛਾ, ਪਿੰਡ ਕਿਹੜਾ ਪੈ ਜਾਂਦਾ ਵੀਰੇ?
ਸੇਲਬਰਾ ਬਾਈ।
ਅੱਛਾ, ਜ਼ਿਲ੍ਹਾ ਜੀ?
ਬਠਿੰਡਾ।
ਠੀਕ ਹੈ ਬਾਈ ਜੀ।
ਰਾਮਪੁਰਾ ਫੂਲ ਲਾਗੇ।
ਠੀਕ ਹੈ ਬਾਈ। ਕਿੰਨੇ ਪਸ਼ੂ ਲੈ ਕੇ ਆਏ ਸੀ ਬਾਈ ਅੱਜ?
ਇੱਕ ਪਸ਼ੂ ਲੈ ਕੇ ਆਏ ਸੀ ਬਾਈ ਆਹੀ ਆਪਣਾ।
ਠੀਕ ਹੈ ਬਾਈ ਜੀ। ਗਾਹਕ ਹੈ ਕਿ ਨਹੀਂ ਅੱਜ?
ਹਾਂ, ਗਾਹਕ ਬਈ ਘੱਟ ਅੱਜ, ਮਾਲ ਬਾਹਲਾ ਹੈ ਧਨੌਲਾ ਮੰਡੀ ਤੇ।
ਅੱਛਾ, ਤੇ ਬਾਈ ਜਿਹੜਾ ਇਹ ਪਸ਼ੂ ਹੈ ਆਪਣਾ, ਕਿੰਨਾ ਲੀਟਰ ਦੁੱਧ ਥੱਲੇ ਇਹਦੇ?
ਇਹ ਥੱਲੇ ਬਈ 11.5 ਲੀਟਰ ਹੈ।
ਅੱਛਾ, ਕਿਹੜੇ ਸੂਏ ਜੀ ਇਹ?
ਚੌਥੇ ਸੂਏ।
ਅੱਛਾ, ਥੱਲੇ ਨਾਲ ਕੀ ਹੈ ਜੀ?
ਕੱਟਾ ਉਹ ਬੈਠਾ ਛੋਟਾ ਉਹਦੇ ਨਾਲ।
ਨਾਲ ਬਾਈ ਜੀ ਕੱਟਾ ਹੈ। ਤੇ ਬਾਈ ਜੀ ਉੱਦਾਂ ਸੀਲ ਹੈ ਪੂਰੀ ਮੱਝ?
ਹਾਂਜੀ, ਪੂਰੀ ਸੀ ਬਾਈ।
ਠੀਕ ਹੈ ਬਾਈ ਜੀ। ਤੇ ਕਿੰਨਾ ਮੁੱਲ ਰੱਖਿਆ ਆਪਾਂ ਵੀਰੇ ਇਹਦਾ?
ਆਪਾਂ ਇਹਦਾ ਰੱਖਿਆ ਜੀ 1,05,000 ਰੁਪਏ।
ਅੱਛਾ, 1 ਲੱਖ ਜਾਇਜ਼ ਰੇਟ ਹੈ ਬਾਈ ਫਿਰ ਤਾਂ ਜੀ।
ਹਾਂਜੀ ਬਾਈ।
ਤੇ ਬਾਈ ਜੀ ਆਪਾਂ ਇਸ ਤੋਂ ਇਲਾਵਾ ਵੀ ਹੋਰ ਕੋਈ ਮੰਡੀ ਲਾਉਂਦੇ ਹੋ ਕਿ ਆਪਣਾ ਘਰ ਦਾ ਹੀ ਕੰਮ ਹੈ ਇਹ?
ਆਪਾਂ ਤਾਂ ਘਰ ਦਾ ਕੰਮ ਹੀ ਹੈ ਜੀ, ਕੋਈ ਵਪਾਰੀ ਨਹੀਂ ਹੈਗੇ, ਪਹਿਲੀ ਵਾਰ ਹੀ ਆਏ ਆ ਮੰਡੀ ਤੇ।
ਅੱਛਾ, ਪਹਿਲੀ ਵਾਰ ਲੈ ਕੇ ਆਏ, ਠੀਕ ਹੈ ਬਾਈ ਜੀ।
ਹਾਂਜੀ, ਆਪਣਾ ਤਾਂ
ਤੇ ਠੀਕ ਹੈ ਬਾਈ ਜੀ, ਮੋਬਾਈਲ ਨੰਬਰ ਸ਼ੇਅਰ ਕਰ ਦੂੰਗੇ ਆਪਾਂ ਆਪਣਾ ਜੀ।
ਆਪਾਂ ਜੀ 9878230116 ਜੀ।
ਹਾਂਜੀ, ਇੱਕ ਵਾਰ ਦੁਬਾਰੇ ਬੋਲ ਦੂੰਗੇ ਬਾਈ ਜੀ।
9878230116 ਜੀ।
ਨਾਮ ਕੀ ਦੱਸਿਆ ਸੀਗਾ ਬਾਈ ਜੀ?
ਤਰਨਦੀਪ ਸਿੰਘ ਜੀ, ਸੇਲਬਰਾ ਪਿੰਡ ਹੈ ਜੀ।
ਠੀਕ ਹੈ ਬਾਈ ਜੀ, ਧੰਨਵਾਦ। ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ ਬਾਈ ਜੀ?
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਸੁਣਾਓ? ਵਧੀਆ ਜੀ, ਠੀਕ ਹੋ?
ਹੋਰ ਕੀ ਹਾਲ ਹੈ ਵੀਰੇ?
ਬਹੁਤ ਵਧੀਆ ਸਰ।
ਕਿਹੜਾ ਪਿੰਡ ਹੈ ਵੀਰੇ ਆਪਣਾ ਜੀ?
ਪਿੰਡ ਦੁੱਲਵਾ ਕਲਾਂ ਵੀਰੇ।
ਅੱਛਾ ਜੀ, ਨਾਮ ਕੀ ਪੈ ਗਿਆ ਵੀਰੇ ਆਪਣਾ?
ਮੇਰਾ ਨਾਮ ਗੁਰਦੀਪ ਸਿੰਘ ਹੈ ਜੀ।
ਅੱਛਾ, ਜ਼ਿਲ੍ਹਾ ਕਿਹੜਾ ਪੈਂਦਾ ਜੀ?
ਮਲੇਰਕੋਟਲਾ ਸਰ।
ਅੱਛਾ, ਮਲੇਰਕੋਟਲਾ ਬਾਈ ਜੀ।
ਹਾਂਜੀ।
ਤੇ ਕਿੰਨੇ ਪਸ਼ੂ ਲੈ ਕੇ ਆਏ ਸੀ ਵੀਰੇ ਅੱਜ?
ਤਿੰਨ ਪਸ਼ੂ ਲੈ ਕੇ ਆਏ ਵੀਰੇ।
ਠੀਕ ਹੈ ਬਾਈ, ਕੋਈ ਹੋਇਆ ਸੇਲ?
ਇੱਕ ਦੋ ਸੇਲ ਹੋ ਗਏ, ਤਿੰਨ ਆ ਖੜੇ ਨੇ, ਪੰਜ ਪੀਸ ਲੈ ਕੇ ਆਏ ਸੀਗੇ।
ਹਾਂਜੀ। ਅੱਛਾ, ਪੰਜ ਲੈ ਕੇ ਆਏ ਸੀਗੇ ਬਾਈ।
ਹਾਂ ਹਾਂ, ਵਧੀਆ, ਠੀਕ ਹੈ ਵੀਰੇ।
ਗਾਹਕ ਹੈ ਵੈਸੇ ਅੱਜ? ਠੀਕ ਹੈ ਬਾਈ ਜੀ। ਤੇ ਜਿਹੜੀ ਆਹ ਮੱਝ ਖੜੀ ਹੈ, ਇਹ ਆਪਣੀ ਉਹ ਵੀ?
ਹਾਂਜੀ, ਹਾਂ ਵੀਰੇ।
ਤੇ ਕਿਹੜੇ ਸੂਏ ਸੂਈ ਹੈ?
ਇਹ ਤੀਜੇ ਸੂਏ ਸੂਈ ਆ ਵੀਰੇ। ਹੁਣ ਦੁੱਧ ਇਸ ਟਾਈਮ ਇਹਦੇ ਥੱਲੇ ਹੈਗਾ 10 ਲੀਟਰ ਬੋਲਾ।
ਅੱਛਾ, ਦੁੱਧ ਕਿੰਨਾ ਕੁ ਥੱਲੇ ਵੀਰੇ ਇਹਦੇ? ਅੱਛਾ, 10 ਕਿਲੋ ਬੋਲੀ ਹੋਵੇ, 11 12 ਕਰੂਗੀ 12।
ਹਾਂ ਹਾਂ, 11 12।
ਠੀਕ ਹੈ, ਥੋੜੀ ਤੋੜ ਕੇ ਦਿਖਾ ਦੂੰਗਾ ਵੀਰੇ।
ਹਾਂ ਹਾਂ ਵੀਰੇ, ਲਓ।
ਚੈੱਕ ਕਰੋ ਮੇਰਾ ਵੀਰ, ਬਹੁਤ ਹੀ ਟੌਪ ਕੁਆਲਿਟੀ ਦੀ, ਨਾੜੂਆ ਨਾਲਾ ਬਾਈ ਕਹਿੰਦਾ ਹਜੇ ਇੱਕ ਦੋ ਦਿਨ ਦੀ ਸੂਈ ਹੈ ਸਿਰਫ। ਬਾਕੀ ਅਟਰ ਕੁਆਲਿਟੀ ਬਹੁਤ ਚੰਗੀ ਵੀ, ਥਣ ਪੂਰਾ ਨਿਖੜਵਾ ਤੇ ਲੰਬਾ ਥਣ ਹੈ ਬਾਈ ਜੀ। ਚੈੱਕ ਕਰੋ ਮੇਰਾ ਵੀਰ, ਤੇ ਅਟਰ ਕੁਆਲਿਟੀ ਬਹੁਤ ਚੰਗੀ ਹੈ ਬਾਈ ਜੀ
ਮੈਂ ਇਹਨੂੰ ਥਣ ਤੋਂ ਪੂਰਾ ਵਧੀਆ ਚੁਆਈ
ਤੇ ਪੂਰਾ ਇੱਕ ਨੰਬਰ ਕੰਮ ਹੈ ਬਾਈ ਕਹਿੰਦਾ। ਤੇ ਬਾਈ ਉਹਦਾ ਸੀਲ ਹੈ ਪੂਰੀ?
ਪੂਰੀ ਠੰਡੀ ਸੀਲ ਸੀ ਵੀਰੇ।
ਠੀਕ ਹੈ ਬਾਈ, ਜਿੱਦਾਂ ਮਰਜ਼ੀ ਬੱਚੇ ਖੋਲੀ ਜਾਣ। ਤੇ ਚੰਗਾ ਪਸ਼ੂ ਬਾਈ ਜੀ, ਤੇ ਅਟਰ ਕੁਆਲਿਟੀ ਬਹੁਤ ਚੰਗੀ ਬਾਈ ਜੀ।
ਤੇ ਬਾਈ ਦੁੱਧ ਕਿੰਨਾ ਕਹਿੰਦੇ ਸੀਗੇ? 11 10 ਕਿਲੋ ਹੈ ਨਾ ਬੋਲੀ?
ਹਾਂ, 16 ਲੀਟਰ ਵੀਰੇ
10 11 ਕਿਲੋ
ਹਾਂ, ਪਹਿਲਾਂ 16 ਕੱਢਿਆ ਪਿਛਲੇ ਵਾਰ, ਇਸ ਵਾਰ ਕਿੰਨਾ ਕੱਢ ਦੂ ਥੋੜਾ?
ਪਹਿਲੇ ਸੂਏ ਦਿੱਤਾ ਇਦੋਂ। ਹਾਂ, 16 ਕੱਢਿਆ। 18 ਲੀਟਰ ਦੀ ਹੈ।
ਠੀਕ ਹੈ। ਤੇ ਕਿੰਨਾ ਮੁੱਲ ਰੱਖਿਆ ਆਪਾਂ ਇਹਦਾ?
ਇਹਦਾ 1.30 ਵੀਰੇ।
ਅੱਛਾ, ਸਿਰਫ ਇੱਕ ਤੀਹ। ਠੀਕ ਹੈ ਬਾਈ ਜੀ, ਠੀਕ ਹੈ ਬਾਈ।
ਹਾਂ, ਦੇਣੀ ਹੈ 1.30 ਦੀ ਆਪਾਂ ਨੇ।
ਤੇ ਆਪਾਂ ਬਾਈ ਲਿਆਉਂਦੇ ਕਿੱਥੋਂ ਵੈਸੇ ਮੱਝਾਂ?
ਆਪਣੇ ਵੀਰੇ ਲੋਕਲ ਪਾਲਕ ਦੀ।
ਲੋਕਲ ਹੀ ਲਿਆਉਂਦੇ। ਠੀਕ ਹੈ ਬਾਈ ਜੀ, ਠੀਕ ਹੈ ਬਾਈ ਜੀ। ਜਿਹੜੀ ਅਗਲੀ ਝੋਟੀ ਹੈ ਇਹ?
ਇਹ ਪਲੂਣ ਕੱਟੀ ਆ, ਘਰ ਦੀ ਪਾਲਕ ਆ ਵੀਰੇ, ਆਪਣੀ ਪਾਲੀ ਵੀ ਹੈ।
ਅੱਛਾ, ਆਪਣੀ ਪਾਲੀ ਵੀ ਹੈ ਵੀਰੇ। ਤੇ ਕਿੰਨਾ ਦੁੱਧ ਥੱਲੇ ਇਹਦੇ?
ਦੋ ਦੰਦ ਆ ਗਈ।
ਹਾਂ,
ਇਸ ਟਾਈਮ ਇਹਦੇ 6 ਲੀਟਰ ਬੌਲਾ ਤਿਆਰ ਹੈਗਾ।
ਅੱਛਾ, 10 ਕਰ ਜੂ।
ਹਾਂ, ਬੜੇ ਆਰਾਮ ਨਾਲ ਵੀਰੇ।
ਠੀਕ ਹੈ ਬਾਈ, ਚੈੱਕ ਕਰੋ ਮੇਰਾ ਵੀਰ, ਤੇ ਬਹੁਤ ਚੰਗੀ ਕੱਟੀ ਬਈ, ਖੁੰਡੀ ਐਨ। ਤੇ ਬਾਈ ਕਹਿੰਦਾ ਘਰ ਦੀ ਪਾਲੀ ਹੋਈ ਹੈ। ਬਾਕੀ ਅਟਰ ਕੁਆਲਿਟੀ ਚੈੱਕ ਕਰੋ ਵੀ ਬਾਈ ਕਹਿੰਦਾ ਵੀ 10 11 ਕਿਲੋ ਦੁੱਧ ਕਰ ਜਾਣਾ ਇਹਨੇ। ਤੇ ਚੰਗਾ ਪਸ਼ੂ ਬਾਈ, ਖੁੰਡੀ ਹੈ ਉਦਾਂ ਸਿੰਗਾਂ ਦੇ ਵੀ। ਚੱਲ ਪੁੱਤ, ਇਹ ਨਿਖੜਵਾ ਥਣ ਬਾਈ, ਸਭ ਤੋਂ ਵੱਡੀ ਗੱਲ ਹੈ।
ਬਿਲਕੁਲ ਸਫਾਈ ਵਾਲੀ ਕੱਟੀ ਹੈ।
ਤੇ ਸਾਫ ਅਟਰ ਕੁਆਲਿਟੀ ਪੂਰੀ ਸਾਫ ਹੈ। ਤੇ ਕੱਟੂ
ਉੱਚੇ ਕਰਕੇ ਕਰਦੇ ਇਹਨੂੰ।
ਐ ਬਾਕੀ ਜਿਵੇਂ ਹੈਗੀ ਉਦਾਂ ਐ, ਕੋਈ ਇਹੋ ਜੀ ਗੱਲ ਨਹੀਂ ਐ, ਠੰਡਾ ਡੰਗਰ ਆ, ਕੋਈ ਲੱਤ ਲੁੱਤ ਮਾਰਨ ਵਾਲਾ ਕੰਮ ਨਹੀਂ ਹੈਗਾ, ਐ ਜਮਾ ਪੂਰੀ ਚੁਆਈ ਚੁਈ ਇੱਕ ਨੰਬਰ ਐ, ਤਸੱਲੀ ਵਾਲੀ ਕੱਟੀ ਐ
ਕਰਕੇ ਥੋੜਾ ਜਿਹਾ ਕਰਦੀ ਹਜੇ, ਜਿੱਦਾਂ ਮਰਜ਼ੀ ਖੋਲੀ ਖੁੱਲੀ ਜਾਵੇ ਬਾਈ। ਚੈੱਕ ਕਰੋ ਮੇਰਾ ਵੀਰ, ਬਾਈ ਕਹਿੰਦਾ ਪੂਰਾ ਤਸੱਲੀ ਵਾਲਾ ਕੰਮ ਹੈ, ਪੂਰੀ ਘਰੇ ਰੱਖਣ
ਪੂਰੀ ਸੀਲ ਸਲਾਗਾ ਜੀ।
ਪੂਰੀ ਸੀ।
ਵਾਲਾ ਪਸ਼ੂ ਹੈ।
ਹਾਂ, ਨਹੀਂ ਆਏ ਹੱਥ ਹੀ ਨਹੀਂ ਲਵਾਉਂਦੇ ਪਸ਼ੂ,
ਲੈ
ਹਾਂ ਬਾਈ, ਇਹ ਤਾਂ ਹੈ।
ਗੱਲ ਤਾਂ ਇਹ ਹੈ ਆਰਾਮਦਾਰੀ ਨਾਲ।
ਤੇ ਮਗਰ ਕੀ ਹੈ ਬਾਈ ਇਹਦੇ?
ਮਗਰ ਵੀ ਕੱਟੀ ਐ।
ਮਗਰ ਕੱਟੀ ਆ ਵੀਰੇ।
ਮਗਰ ਬਾਈ ਦੀਵਾਲੀ ਬੰਪਰ ਗਿਫਟ
ਹਾਂ
ਹਾਂ,
ਕੱਟੀ ਹੈ ਬਾਈ ਜੀ।
ਹਾਂ, ਇਹਦਾ ਮੁੱਲ 70 ਹੀ ਕਰਿਆ ਵੀਰੇ, ਜ਼ਿਆਦਾ ਨਹੀਂ ਕਰਿਆ।
ਤੇ ਬਾਈ ਜੀ ਇਹਦਾ ਕਿੰਨਾ ਮੁੱਲ ਰੱਖਿਆ ਆਪਾਂ ਵੈਸੇ? ਅੱਛਾ, ਸਿਰਫ 70 ਹੈ।
ਹਾਂ,
ਦੇਣੀ ਹੋਏ 70 ਦੀ ਆਪਾਂ ਨੇ ਵੀਰੇ।
ਠੀਕ ਹੈ ਬਾਈ ਜੀ, ਬਹੁਤ ਜਾਇਜ਼ ਰੇਟ ਹੈ।
ਠੀਕ ਹੈ ਨਾ ਗੱਲ?
ਤੇ ਦੋ ਦੰਦ ਕੱਟੀ, ਸਿਰਫ 70,000 ਹੀ।
ਦੋ ਦੰਦ ਕੱਟੀ ਆ ਜੀ। ਹਾਂ, ਮੂਹਰੋਂ ਸਿੰਗੀ ਸੁੰਗੀ ਦਿਖਾ ਦਿਓ ਚਾਹੇ।
ਤੇ ਇਸ ਤੋਂ ਬਾਅਦ ਤੁਹਾਨੂੰ ਅਗਲੀ ਝੋਟੀ ਬਹੁਤ ਹੀ ਉੱਚੀ ਲੰਬੀ,
ਇਹ ਵੀ ਪਲੂਣ ਕੱਟੀ ਆ,
ਇਹ ਵੀ ਪਲੂਣ ਕੱਟੀ ਆ।
ਇਹ ਵੀ ਬਲੂਣੇ ਹੈ ਜੀ।
ਚੜ ਕੇ ਗੱਭਣ ਹੋਈ ਹੋਈ ਆ।
ਹਾਂ ਜੀ, ਪਹਿਲੇ ਸੂਏ ਆ।
ਠੀਕ ਹੈ ਜੀ।
ਇਹਦੇ ਕੋਲੇ 9 ਲੀਟਰ ਦੁੱਧ ਆ।
ਅੱਛਾ ਬਾਈ ਜੀ, ਨਾਲ ਕੀ ਤੇ ਮਗਰ ਹੀ?
ਹਾਂ, ਇਹਦੇ ਮਗਰ ਕੱਟਾ
ਇਹਦੇ ਮਗਰ ਵੀ ਫੀਮੇਲ ਆ,
ਅੱਛਾ, ਫੀਮੇਲ ਕੱਟੀ ਹੈ। ਠੀਕ ਹੈ ਬਾਈ ਜੀ।
ਕੱਟੀ ਆ, ਫੀਮੇਲ ਹੀ ਆ। ਹਾਂ,
ਤੇ ਮਗਰ ਫੀਮੇਲ ਬਾਈ ਜੀ,
ਇਹਦੇ ਮਗਰ ਵੀ ਫੀਮੇਲ ਕਾਫ ਆ।
ਹੌਲੀ ਹੌਲੀ ਤੋਰ, ਹੌਲੀ।
ਚੰਗਾ ਪਸ਼ੂ ਬਾਈ ਜੀ, ਉੱਚਾ ਲੰਬਾ ਹੈ ਪੂਰਾ, ਝੋਟੀ ਪੂਰੀ।
ਉਦਾਂ ਹੁਣ ਟੱਕ ਥੋੜੀ ਜੀ ਜ਼ਰੂਰ ਮੂਹਰ ਨੂੰ ਤਾਂ ਰੱਖਦੀ ਆ। ਦੁੱਧ 9 ਕਿਲੋ ਆ ਜੀ।
ਹਾਂ, ਅੱਛਾ, ਦੁੱਧ 9 ਕਿਲੋ ਬਾਈ ਜੀ। ਤੇ ਉੱਚੀ ਲੰਬੀ ਬਹੁਤ ਹੈ ਬਾਈ ਜੀ, ਤੇ ਪਿੱਠ ਪੁੜੇ ਦੀ ਚੰਗੀ ਹੈ।
ਹਾਂ, ਜੱਟ ਕੱਟੀ ਦੀ ਉਹ ਚੜ ਕੇ ਗੱਭਣ ਹੋਈ ਹੋਈ ਆ।
ਅੱਛਾ ਬਾਈ ਜੀ,
ਹਾਂ, ਹੈਗੀ ਪਲੂਣੀ ਆ।
ਤੇ ਦੁੱਧ ਕਿੰਨਾ? 9 ਲੀਟਰ ਦੇ।
9 ਲੀਟਰ ਦੁੱਧ ਹੈ ਇਹਦੇ ਕੋਲੇ ਇਸ ਟਾਈਮ ਅਜੇ।
9 ਲੀਟਰ ਬੋਲਾ ਤਿਆਰ ਆ।
ਕਿੰਨੇ ਦਿਨ ਦੀ ਸੂਈ ਹੈ ਬਾਈ ਇਹ ਜੇ?
ਇਹਦਾ ਸੂਆ ਕੈ ਕੁ ਦਿਨਾਂ ਦਾ ਹੋ ਗਿਆ? 8 ਕੁ ਦਿਨ ਹੋ ਗਏ।
ਅੱਠਵਾਂ ਦਾ ਨਾ ਵੀਰੇ।
ਠੀਕ ਹੈ ਬਾਈ ਜੀ।
ਹਾਂ
ਤੇ ਇਹਦਾ ਮੁੱਲ ਕਿੰਨਾ ਰੱਖਿਆ ਵੀਰ ਆਪਾਂ?
ਇਹਦਾ 1.40 ਦੀ ਦੇਣੀ ਹੈ ਵੀਰੇ।
ਅੱਛਾ, ਲਾਸਟ ਹੈ ਜੀ।
ਹਾਂ ਨਾ,
ਹਾਂ,
ਠੀਕ ਹੈ ਬਾਈ ਜੀ। ਤੇ ਬਾਈ ਜੀ ਆਪਣਾ ਇਸ ਤੋਂ ਇਲਾਵਾ ਆਪਾਂ ਹੋਰ ਕਿਹੜੀ ਕਿਹੜੀ ਮੰਡੀ ਲਾਉਂਦੇ ਆ?
ਮੰਡੀਆਂ ਵੀਰੇ ਸਾਰੀਆਂ ਹੀ ਲਾਉਂਦੇ ਆ ਤਕਰੀਬਨ, ਖੰਨਾ,
ਬਸ ਇਹ ਤਕਰੀਬਨ ਜਿੰਨੇ ਹੁੰਦੇ ਨੇ ਪੰਜਾਬ ਦੀਆਂ।
ਹਾਂਜੀ ਹਾਂਜੀ
ਜਗਰਾਵਾਂ ਆ, ਧਨੌਲਾ ਤਾਂ ਆਪਣਾ ਹੈਗਾ ਹੀ ਹੈਗਾ, ਕੁਰਾਲੀ ਵੀ ਜਾਈਦਾ, ਹਾਂ, ਰਾਮਪੁਰੇ ਵੀ ਵਗ ਜਾਈਦਾ।
ਹਾਂਜੀ, ਠੀਕ ਹੈ ਬਾਈ ਜੀ।
ਹਾਂ
ਤੇ ਬਾਈ ਜੀ ਮੋਬਾਈਲ ਨੰਬਰ ਸ਼ੇਅਰ ਕਰ ਦੋਗੇ ਆਪਾਂ ਆਪਣਾ ਜੀ?
ਹਾਂ, ਲਿਖ ਲਓ ਜੀ, 99146 95765, 99146 95765।
ਹਾਂਜੀ ਵੀਰੇ, ਹਾਂਜੀ, ਇੱਕ ਵਾਰ ਦੁਬਾਰੇ ਬੋਲ ਦਿਓ ਵੀਰੇ। ਹਾਂਜੀ, ਨਾਮ ਕੀ ਦੱਸਿਆ ਸੀਗੇ ਬਾਈ ਜੀ ਆਪਣਾ?
ਮੇਰਾ ਨਾਮ ਗੁਰਦੀਪ ਸਿੰਘ ਵੀਰੇ, ਪਿੰਡ ਦੁੱਲਮਾ ਕਲਾਂ, ਜ਼ਿਲ੍ਹਾ ਮਲੇਰਕੋਟਲਾ।
ਠੀਕ ਹੈ ਬਾਈ ਜੀ, ਪਿੰਡ ਜੀ? ਠੀਕ ਹੈ, ਜ਼ਿਲ੍ਹਾ ਜੀ? ਠੀਕ ਹੈ ਬਾਈ ਜੀ। ਤੇ ਘਰੇ ਪਸ਼ੂ ਹੁੰਦੇ ਬਾਈ ਜੀ ਆਪਣੇ,
ਠੀਕ ਹੈ ਸਰ। ਹਾਂ, ਜਦੋਂ ਮਰਜੀ ਵੀਰੇ।
ਹਾਂ ਜੀ, ਹਾਂ, ਘਰੇ ਵੀ ਆਪਣੇ ਕੋਲ ਹਰ ਵਕਤ
ਜੇ ਕਿਸੇ ਨੇ ਦੂਰੋਂ ਆਉਣਾ ਹੋਵੇ?
ਹਾਂ ਵੀਰੇ, ਜਿੰਨੇ ਮਰਜੀ।
ਹੁੰਦੇ ਆ ਵੀਰੇ।
ਤੇ ਆਪਣੇ ਕੋਲ ਕਿੰਨੀ ਰੇਂਜ ਤੋਂ ਸਟਾਰਟ ਹੋ ਜਾਂਦੇ ਪਸ਼ੂ?
ਆਪਣੇ ਕੋਲ ਵੀਰੇ ਐ ਮੰਨ ਗਾ ਵੀ 60 65 ਤੋਂ,
ਰੇਂਜ ਭਲਿਆਟ 60 65 ਤੋਂ ਲੈ ਕੇ, ਹਾਂ ਜੀ
ਆ ਹੋ ਜਾਂਦੀ ਹੈ ਮਤਲਬ।
ਹਾਂ,
ਹਾਂ,
ਠੀਕ ਹੈ ਜੀ,
2-2.5 ਲੱਖ ਰੁਪਏ ਤੱਕ
ਸ਼ੁਰੂ ਹੋ ਜਾਂਦੇ ਆ,
ਠੀਕ ਹੈ ਬਾਈ ਜੀ, ਧੰਨਵਾਦ।
ਡੰਗਰ।
ਲੱਖ 1.5 ਲੱਖ ਤੱਕ ਡੰਗਰ ਹਾਜ਼ਰ ਹੁੰਦਾ।
ਠੀਕ ਹੈ ਬਾਈ, ਧੰਨਵਾਦ ਜੀ। ਬਹੁਤ ਹੀ ਟੌਪ ਕੁਆਲਿਟੀ ਦੀ ਬਾਈ ਮੋਹਰਾ ਨਸਲ ਦੀ ਮੱਝ ਤੇ ਬਾਈ ਅਟਰ ਕੁਆਲਿਟੀ ਚੈੱਕ ਕਰੋ ਮੇਰਾ ਵੀਰ। ਚਾਰੇ ਥਣ ਪੂਰੇ ਨਿਖੜਵੇਂ, ਕੱਲਾ ਕੱਲਾ ਥਣ ਆ ਵੀਰ। ਤੇ ਬਾਈ ਕੋਲਾਂ ਨੇ ਪੂਰੀ ਜਾਣਕਾਰੀ। ਤੇ ਮਗਰ ਬਾਈ ਜੀ ਹੈਗੀ ਇਹਦੇ ਕੱਟੀ, ਤੇ ਆਪਾਂ ਪੂਰੀ ਜਾਣਕਾਰੀ ਪੁੱਛਦੇ ਬਾਈ ਕੋਲੋਂ ਕੀ ਹਿਸਾਬ ਕਿਤਾਬ। ਬਾਕੀ ਪਿੱਛੇ ਤੋਂ ਅਟਰ ਕੁਆਲਿਟੀ ਚੈੱਕ ਕਰੋ ਮੇਰਾ ਵੀਰ, ਪੂਰੀ ਸਾਫ ਸੁਥਰੀ ਅਟਰ ਕੁਆਲਿਟੀ ਹੈ ਤੇ ਪੂਰਾ ਲੰਬਾ ਥਣ ਆ ਬਾਈ ਜੀ।
ਬਾਈ ਕੀ ਮੁੱਲ ਕਰਦੇ ਹੋ?
ਇੱਕ 30 ਕਰਦੇ ਆ ਜੀ।
ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਬਾਈ।
ਕੀ ਹਾਲ ਹੈ ਵੀਰੇ?
ਠੀਕ ਠਾਕ ਜੀ, ਵਧੀਆ, ਤੁਸੀਂ ਦੱਸੋ?
ਕੀ ਨਾਮ ਹੈ ਜੀ ਆਪਣਾ?
ਰੇਸ਼ਮ ਸਿੰਘ ਜੀ।
ਅੱਛਾ, ਕਿਹੜਾ ਪਿੰਡ ਪੈ ਜਾਂਦਾ ਵੀਰੇ?
ਖਿਆਲਾ ਕਲਾਂ ਜੀ।
ਅੱਛਾ, ਇਹ ਕਿੱਥੇ ਹੋਇਆ ਵੀਰੇ?
ਮਾਨਸਾ ਜ਼ਿਲ੍ਹਾ ਜੀ।
ਅੱਛਾ, ਮਾਨਸਾ ਜ਼ਿਲ੍ਹਾ ਪੈ ਗਿਆ ਵੀਰੇ। ਤੇ ਬਾਈ ਜੀ ਆਪਣਾ ਵਪਾਰ ਦਾ ਕੰਮ ਹੈ ਜੀ?
ਨਾ, ਘਰ ਦੀਆਂ ਮੱਝਾਂ ਨੇ ਜੀ।
ਅੱਛਾ, ਘਰ ਦੀਆਂ ਮੱਝਾਂ ਨੇ ਬਾਈ ਜੀ।
ਹਾਂਜੀ।
ਤੇ ਅੱਜ ਕਿੰਨੀਆਂ ਮੱਝਾਂ ਲੈ ਕੇ ਆਏ ਸੀ?
ਦੋ ਲਿਆਏ ਜੀ।
ਅੱਛਾ ਜੀ, ਕੋਈ ਹੋਈ ਸੇਲ?
ਨਾ, ਹਜੇ ਕੋਈ ਨਹੀਂ ਹੋਈ ਜੀ।
ਅੱਛਾ ਬਾਈ ਜੀ, ਤੇ ਜਿਹੜੀ ਆਹ ਮੱਝ ਦਿਖਾਈ ਆਪਾਂ ਜੀ, ਇਹ ਕਿੰਨੇ ਦੀ ਸੂਈ ਵੀ ਹੈ ਜੀ?
ਹਾਂਜੀ, ਇਹਨੂੰ 20-22 ਦਿਨ ਹੋ ਗਏ ਜੀ ਸੂਈ ਨੂੰ।
ਅੱਛਾ, ਕਿਹੜੇ ਸੂਏ ਸੂਈ ਹੈ ਜੀ?
ਤੀਜੇ ਸੂਏ ਸੂਈ।
ਅੱਛਾ, ਤੀਜੇ ਜੀ। ਤੇ ਦੁੱਧ ਕਿੰਨਾ ਕੁ ਥੱਲੇ ਵੀਰੇ ਇਹਦੇ?
ਦੁੱਧ 15 ਲੀਟਰ।
15 ਲੀਟਰ ਜੀ। ਤੇ ਕਿੰਨਾ ਮੁੱਲ ਰੱਖਿਆ ਵੀਰੇ ਆਪਾਂ ਇਹਦਾ?
1.35 ਜੀ।
ਅੱਛਾ, ਬਸ ਸਿਰਫ ਇੱਕ ਪੈਂਤੀ। ਠੀਕ ਹੈ ਬਾਈ ਜੀ, ਤੇ ਜਾਇਜ਼ ਹੈ ਬਾਈ ਦਾ ਰੇਟ ਜੀ। ਇਸ ਤੋਂ ਇਲਾਵਾ ਕਿਹੜੀ ਝੋਟੀ ਹੈਗੀ?
ਇੱਕ ਉਹ ਪਰਾਂ ਖੜੀ ਹੈ ਜੀ।
ਅੱਛਾ, ਉਹ ਪਰਲੀ ਜਿਹੜੀ ਖੜੀ ਹੈ?
ਹਾਂਜੀ, ਹਾਂ ਹਾਂ,
ਅੱਛਾ, ਪਰਲੀ ਸਾਈਡ।
ਉਹ ਵੀ ਦਿਖਾ ਆ, ਦਿਖਾ ਮਾੜੀ ਤੋਰ ਦਿਓ ਬਣਵਾ, ਤੋਰ ਕੇ ਬਣਵਾ ਜੀ।
ਅੱਛਾ, ਉਹੀ ਠੀਕ ਹੈ ਬਾਈ ਜੀ। ਤੇ ਇਹਦੇ ਵਿੱਚ ਥੋੜਾ ਜਿਹਾ ਮਾਣ ਤਾਣ ਹੋ ਜਾਊਗਾ ਜੀ?
ਹਾਂ, ਕਰ ਦਿਆਂਗੇ ਜੀ।
ਠੀਕ ਹੈ ਬਾਈ ਜੀ।
ਹਾਂਜੀ ਹਾਂ।
ਤੇ ਇਸ ਤੋਂ ਬਾਅਦ ਦਿਖਾਉਂਦੇ ਬਾਈਆਂ ਕੋਲ ਇੱਕ ਹੋਰ ਖੜੀ ਝੋਟੀ, ਉਹ ਵੀ ਦਿਖਾਉਂਦੇ ਆਪਾਂ ਤੁਹਾਨੂੰ ਜੀ। ਚੰਗਾ ਪਸ਼ੂ ਬਾਈ ਜੀ, ਥੋੜੀ ਤੋਰ ਦੇ ਯਾਰ। ਚੰਗਾ ਪਸ਼ੂ ਆ ਬਾਈ ਕੋਲੇ ਇਹ ਵੀ, ਤੇ ਇਹਦੇ ਬਾਰੇ ਪੂਰੀ ਜਾਣਕਾਰੀ ਲਵਾਂਗੇ। ਚੈੱਕ ਕਰੋ ਬਾਈ ਜੀ, ਅਟਰ ਕੁਆਲਿਟੀ ਪੂਰੀ ਚੰਗੀ ਹੈ। ਬਾਕੀ ਥਣਾਂ ਦੀ ਵੀ ਪੂਰੇ ਲੰਬੇ ਨੇ ਥਣ, ਨਿਖੜਵੇਂ ਥਣ ਨੇ ਬਾਈ ਜੀ। ਤੇ ਸਿੰਗਾਂ ਦੀ ਵੀ ਖੁੰਡੀ ਹੈ। ਤੇ ਬਾਈ ਕਹਿੰਦਾ ਤੋੜ ਕੇ ਦਿਖਾ ਦਿੰਦੇ ਆਪਾਂ ਤੁਹਾਨੂੰ। ਬਾਕੀ ਅਟਰ ਕੁਆਲਿਟੀ ਬਹੁਤ ਚੰਗੀ ਬਾਈ ਜੀ, ਲੰਬੇ ਥਣ ਨੇ ਪੂਰੇ ਨਿਖੜਵੇਂ। ਚੰਗਾ ਪਸ਼ੂ ਬਾਈ ਜੀ।
ਹਾਂਜੀ।
ਤੇ ਬਾਈ ਕੋਲੋਂ ਨੇ ਪੂਰੀ ਜਾਣਕਾਰੀ ਤੇ ਚੰਗਾ ਪਸ਼ੂ ਬਾਈ। ਨਾਲ ਮਗਰ ਕੀ ਇਹਦੇ?
ਹਾਂਜੀ, ਕੱਟੀ ਹੈ ਜੀ।
ਮਗਰ ਕੀ ਇਹਦੇ? ਅੱਛਾ, ਕੱਟੀ ਹੈ।
ਕੱਟਾ
ਕੱਟਾ, ਠੀਕ ਹੈ ਬਾਈ ਜੀ।
1.30।
ਅੱਛਾ ਜੀ, ਤੇ ਕਿੰਨੇ ਕੁ ਤੱਕ ਦੇਣੀ ਲਾਸਟ ਆਪਾਂ ਜੀ ਇਹ? ਹਾਂਜੀ, ਲਾਸਟ ਕਿੰਨੇ ਤੱਕ ਕਰ ਥੋੜਾ ਬਹੁਤਾ ਮਾਣ ਤਾਣ ਹੋ ਜੂਗਾ ਜੀ?
ਹਾਂਜੀ।
ਠੀਕ ਹੈ ਬਾਈ ਜੀ। ਤੇ ਬਾਈ ਜੀ ਮੋਬਾਈਲ ਨੰਬਰ ਬੋਲ ਦੋਗੇ ਆਪਾਂ ਆਪਣਾ ਜੀ?
94652 64069 ਜੀ।
ਹਾਂ, ਇੱਕ ਵਾਰ ਦੁਬਾਰੇ ਬੋਲ ਦਿਓ ਵੀਰੇ।
94652 64069।
ਠੀਕ ਹੈ ਵੀ। ਨਾਮ ਕੀ ਦੱਸਿਆ ਸੀਗਾ ਵੀਰੇ ਆਪਣੇ?
ਰੇਸ਼ਮ, ਰੇਸ਼ਮ ਸਿੰਘ ਜੀ।
ਠੀਕ ਹੈ ਬਾਈ ਜੀ, ਧੰਨਵਾਦ ਵੀਰੇ।
ਠੀਕ ਹੈ ਜੀ।
ਬਹੁਤ ਹੀ ਟੌਪ ਕੁਆਲਿਟੀ ਦੀ ਮੋਹਰਾ ਨਸਲ ਦੀ ਝੋਟੀ ਤੇ ਅਟਰ ਕੁਆਲਿਟੀ ਚੈੱਕ ਕਰੋ ਮੇਰਾ ਵੀਰ, ਪੂਰੇ ਨਿਖੜਵੇਂ ਥਣ ਨੇ। ਤੇ ਇਧਰੇ ਤੋਰ ਲਓ ਤੇ ਥੋੜੀ ਵੀਰੇ, ਪੂਰੀ ਸਿੰਗਾਂ ਦੀ ਵੀ ਖੁੰਡੀ ਹੈ। ਤੇ ਬਾਈ ਕੋਲ ਲਵਾਂਗੇ ਪੂਰੀ ਜਾਣਕਾਰੀ। ਤੇ ਚੈੱਕ ਕਰੋ ਮੇਰਾ ਵੀਰ, ਅਟਰ ਕੁਆਲਿਟੀ ਬਹੁਤ ਚੰਗੀ ਹੈ ਬਾਈ ਝੋਟੀ ਦੀ। ਤੇ ਪੂਰਾ ਨਿਖੜਵਾ ਥਣ ਆ ਬਾਈ ਕੱਲਾ ਕੱਲਾ। ਤੇ ਬਾਈ ਕੋਲ ਲਵਾਂਗੇ ਪੂਰੀ ਜਾਣਕਾਰੀ। ਬਾਕੀ ਅਟਰ ਕੁਆਲਿਟੀ ਬਹੁਤ ਚੰਗੀ ਹੈ ਬਾਈ ਜੀ।
ਤੇ ਬਾਕੀ ਬਾਈ ਜੀ ਅਟਰ ਕੁਆਲਿਟੀ ਬਹੁਤ ਸਾਫ ਸੁਥਰੀ ਹੈ ਝੋਟੀ ਦੀ ਤੇ ਸਿੰਗਾਂ ਦੀ ਪੂਰੀ ਖੁੰਡੀ ਹੈ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਕੀ ਹਾਲ ਹੈ ਵੀਰੇ?
ਵਧੀਆ ਵੀਰੇ।
ਕੀ ਨਾਮ ਹੈ ਵੀਰੇ ਆਪਣਾ?
ਚਰਨਜੀਤ ਸਿੰਘ।
ਠੀਕ ਹੈ ਵੀਰੇ, ਕਿਹੜਾ ਪਿੰਡ ਪੈ ਜਾਂਦਾ ਜੀ?
ਧਨੌਲਾ ਜੀ।
ਠੀਕ ਹੈ ਬਾਈ ਜੀ, ਕਿੰਨੇ ਪਸ਼ੂ ਲੈ ਕੇ ਆਏ ਸੀ ਅੱਜ ਜੀ?
ਆਹੀ ਹੈ ਜੀ ਗੱਲ।
ਅੱਛਾ, ਤੇ ਬਾਈ ਕਿਹੜੇ ਸੂਏ ਆ?
ਦੂਜੇ ਸੂਏ ਜੀ।
ਅੱਛਾ, ਦੁੱਧ ਕਿੰਨਾ ਕੁ ਵੀਰੇ ਥੱਲੇ ਇਹਦੇ?
12 ਕਿਲੋ ਸੀ ਪਹਿਲੇ ਸੂਏ ਜੀ, ਹੁਣ ਸੂਈ ਆ 4 ਦਿਨ ਹੋਏ ਨੇ।
ਅੱਛਾ, ਬੋਲਾ ਕਿੰਨਾ ਕੁ ਥੱਲੇ ਵੀਰੇ?
ਹੈਗਾ 10 ਕਿਲੋ ਜੀ।
ਠੀਕ ਹੈ ਬਾਈ ਜੀ, ਕਿੰਨਾ ਮੁੱਲ ਰੱਖਿਆ ਆਪਾਂ ਇਹਦਾ ਜੀ?
1,30,000 ਜੀ।
ਠੀਕ ਹੈ ਬਾਈ ਜੀ, ਲਾਸਟ ਦੇਣੀ ਕਿੱਥੇ ਤੱਕ ਹੈ?
ਬਸ ਇੰਨੇ ਕੁ ਦੀ, ਥੋੜਾ ਮੋਟਾ ਮਾਨਦਾਨ ਹੋ।
ਆਪਣਾ ਵਪਾਰ ਦਾ ਕੰਮ ਹੈ ਵੀਰੇ?
ਨਾ ਨਾ ਵੀਰੇ, ਆਪਣੇ ਤਾਂ ਘਰੇਲੂ ਘਰੇਲੂ ਆ।
ਘਰੇਲੂ ਆ ਵੀਰੇ। ਤੇ ਮੋਬਾਈਲ ਨੰਬਰ ਕਰ ਦੋਗੇ ਵੀਰੇ ਸ਼ੇਅਰ ਆਪਣਾ ਜੀ?
ਹਾਂ ਵੀਰੇ, 98769 09978।
ਹਾਂਜੀ। ਇੱਕ ਵਾਰ ਦੁਬਾਰੇ ਬੋਲ ਦਿਓ ਵੀਰੇ।
98769 09978।
ਤੇ ਪਿੰਡ ਕਿਹੜਾ ਦੱਸਿਆ ਸੀਗਾ ਵੀਰੇ ਆਪਣਾ?
ਧਨੌਲਾ ਜੀ।
ਅੱਛਾ ਜੀ, ਤੇ ਜ਼ਿਲ੍ਹਾ ਕਿਹੜਾ ਪੈ ਜਾਂਦਾ ਜੀ?
ਆਹੀ ਹੈ ਬਰਨਾਲਾ ਜੀ।
ਠੀਕ ਹੈ ਬਾਈ ਜੀ, ਧੰਨਵਾਦ ਵੀਰੇ। ਤੇ ਬਾਈ ਕੋਲ ਇੱਕ ਖੜੀ ਹੈ ਬਹੁਤ ਹੀ ਟੌਪ ਕੁਆਲਿਟੀ ਦੀ ਝੋਟੀ, ਤੁਸੀਂ ਕਰ ਸਕਦੇ ਹੋ ਬਾਈ ਨੂੰ ਫੋਨ। ਤੇ ਬਾਈ ਅਟਰ ਕੁਆਲਿਟੀ ਬਹੁਤ ਚੰਗੀ ਹੈ ਬਾਈ ਜੀ ਝੋਟੀ ਦੀ, ਤੇ ਕੱਲਾ ਕੱਲਾ ਪੂਰਾ ਨਿਖੜਵਾ ਥਣ ਹੈ। ਤੇ ਬਾਈ ਕੋਲੋਂ ਫੋਨ ਰਾਹੀਂ ਤੁਸੀਂ ਰੇਟ ਦਾ ਪੂਰਾ ਕਲੀਅਰ ਕਰ ਸਕਦੇ ਹੋ, ਥੋੜਾ ਬਹੁਤਾ ਮਾਣ ਤਾਣ ਵੀ ਹੋ ਜਾਊਗਾ ਜੀ। ਬਾਕੀ ਚੰਗਾ ਪਸ਼ੂ ਹੈ ਬਾਈ ਜੀ ਘਰੇ ਰੱਖਣ ਵਾਲਾ। ਉਦਾਂ ਸੀਲ ਠੰਡੀ ਹੈ ਬਾਈ ਪੂਰੀ, ਜਿੱਦਾਂ ਮਰਜ਼ੀ ਬੱਚੇ ਖੋਲੀ ਜਾਣ।
ਜਮਾ ਵੀਰੇ ਦੇ ਲੈ, ਕੋਈ ਚੱਕਰ ਨਹੀਂ।
ਠੀਕ ਹੈ ਬਾਈ ਜੀ, ਠੀਕ ਹੈ ਜੀ।
ਪੋਲੀ ਧਾਰ ਆ ਬਿਲਕੁਲ।
ਹਾਂਜੀ, ਇਹ ਵੀ ਹੈ, ਇਹ ਵੀ ਖਵਾ ਦੋ ਫਿਰ, ਕੱਢ ਦੋ ਜੀ ਬਾਹਰ ਇਹਨੂੰ ਵੀ। ਪਸ਼ੂ ਵਾਧੂ ਆਏ ਹੋਏ ਨੇ ਵੀਰੇ, ਤੁਸੀਂ ਵੀ ਆ ਸਕਦੇ ਹੋ ਮੰਡੀ ਐਦਾਂ ਦੀ ਵੀਡੀਓ ਦੇਖਣ ਲਈ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਮੇਰਾ ਵੀਰ, ਕਿਉਂਕਿ ਐਦਾਂ ਦੇ ਆਪਾਂ ਵੀਡੀਓ ਤੁਹਾਡੇ ਤੱਕ ਲੈ ਕੇ ਆਉਂਦੇ ਰਹਾਂਗੇ। ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਮੇਰਾ ਵੀਰ। ਤੇ ਬਾਕੀ ਵੀਡੀਓ ਪੂਰੀ ਦੇਖਣ ਲਈ ਸਾਰੇ ਵੀਰਾਂ ਦਾ ਧੰਨਵਾਦ। ਬਾਕੀ ਮੇਰਾ ਵੀਰ ਖਾਣ ਪੀਣ ਦਾ ਪੂਰਾ ਪ੍ਰਬੰਧ ਹੈ ਇੱਥੇ, ਜੇ ਕੋਈ ਦੂਰੋਂ ਆਉਣਾ ਚਾਹੁੰਦਾ ਮੇਰਾ ਵੀਰ ਤਾਂ ਵਾਧੂ ਮਾਤਰਾ ਵਿੱਚ ਮੱਝਾਂ ਆਈਆਂ ਹੋਈਆਂ ਨੇ ਇੱਥੇ। ਤੇ ਜਿਹੜੇ ਵੀਰ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਜ਼ਰੂਰ ਕਰ ਲਓ ਮੇਰਾ ਵੀਰ। ਤੇ ਬਾਕੀ ਵੀਰ ਜੇ ਕੋਈ ਵੀਡੀਓ 'ਚ ਕਮੀ ਪੇਸ਼ੀ ਹੁੰਦੀ ਦੱਸਿਆ ਜ਼ਰੂਰ ਕਰੋ ਮੇਰਾ ਵੀਰ, ਕਿਉਂਕਿ ਆਪਾਂ ਹਰ ਇੱਕ ਕਮੀ ਪੇਸ਼ੀ ਦੂਰ ਕਰਨੀ ਹੈ ਜੀ। ਤੇ ਵੀਡੀਓ ਤੁਹਾਡੇ ਪੂਰੀ ਸਾਫ਼ ਮਿਲੇਗੀ ਤੁਹਾਨੂੰ ਜੀ, ਫੈਮਿਲੀ ਬੈਠ ਕੇ ਵੀ ਦੇਖਣ ਜੋਗੀ ਹੋਊਗੀ। ਤੇ ਜੇ ਕੋਈ ਕਮੀ ਪੇਸ਼ੀ ਹੁੰਦੀ ਫਿਰ ਵੀ ਤਾਂ ਦੱਸਿਆ ਜ਼ਰੂਰ ਕਰੋ ਮੇਰਾ ਵੀਰ, ਤੇ ਆਪਾਂ ਹਰ ਇੱਕ ਕਮੀ ਪੇਸ਼ੀ ਦੂਰ ਕਰਾਂਗੇ ਜੀ। ਤੇ ਵੀਡੀਓ ਤੁਹਾਡੇ ਤੱਕ ਲੈ ਕੇ ਆਉਂਦੇ ਰਹਾਂਗੇ। ਧੰਨਵਾਦ ਵੀਰੇ ਸਾਰੇ ਵੀਰਾਂ ਦਾ ਵੀਡੀਓ ਦੇਖਣ ਲਈ ਜੀ।